ਸਿੰਘ ਆਨੰਦ ਜੀ। ਇਹਨਾਂ ਤੋਂ ਬਾਅਦ ਰਕੇਸ਼ ਸਚਦੇਵਾ ਜੀ, ਜਿਹੜੇ ਕਿ
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਸਾਡੇ ਚੰਡੀਗੜ੍ਹ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੋਂ ਆਏ ਸਰੋਤਾਗਣ, ਅਸੀਂ ਆਪ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਆਪ ਜੀ ਨੇ ਸਾਨੂੰ, ਸਾਡੀ ਸਭਾ ਨੂੰ ਬਹੁਤ ਹੀ ਮਾਣ ਸਤਿਕਾਰ ਦਿੱਤਾ। ਤੇ ਮੈਂ ਇੱਕ ਵਾਰੀ ਫਿਰ ਦਾਖਲ ਸਾਹਿਬ ਨੂੰ ਉਹਨਾਂ ਦੀ ਕਿਤਾਬ ਦੀ ਘੁੰਡ ਚੁਕਾਈ ਦੀ ਬਹੁਤ ਬਹੁਤ ਵਧਾਈ ਦਿੰਦਾ। ਮੈਂ ਥੋੜ੍ਹਾ ਜਿਹਾ ਸਭਾ ਬਾਰੇ ਚਾਨਣਾ ਪਾਉਣਾ ਚਾਹੁੰਦਾ ਕਿ ਸਾਡੇ ਮਾਨਯੋਗ ਪ੍ਰਧਾਨ ਜੀ ਗਿਆਨੀ ਹਰਭਜਨ ਸਿੰਘ ਜੀ ਭਗਰੱਥ, ਜੋ ਕਿ ਗੁਰੂ ਦੇ ਬਾਣੇ ਵਿੱਚ ਬੈਠੇ ਹਨ, ਇਹ ਸੈਂਟਰ ਗੌਰਮੈਂਟ ਤੋਂ ਰਿਟਾਇਰਡ ਹੋਏ ਹਨ, ਪੋਸਟ ਡਿਪਾਰਟਮੈਂਟ ਤੋਂ, ਤੇ ਇਹਨਾਂ ਦੀ ਅਗਵਾਈ ਵਿੱਚ ਸਾਡੀ ਸਭਾ ਜੋ ਜਿੱਥੇ ਮਾਂ ਬੋਲੀ ਦੀ ਸੇਵਾ ਕਰਦੀ ਹੈ, ਸਮੇਂ-ਸਮੇਂ ਤੇ ਜੋ ਵੀ ਕੋਈ ਸਮਾਜਿਕ ਜ਼ਰੂਰੀ ਕੰਮ ਹੁੰਦੇ ਹਨ, ਉਹਨਾਂ ਲਈ ਵੀ ਸਾਨੂੰ ਇਹ ਹਰ ਵੇਲੇ ਉਤਸ਼ਾਹਤ ਕਰਦੇ ਰਹਿੰਦੇ ਹਨ। ਪਿੱਛੇ ਜਿਹੇ ਹੜ੍ਹਾਂ ਵਿੱਚ ਜੋ ਵੀ ਇਹਨਾਂ ਨੇ ਸਾਡੀ ਸੇਵਾ ਲਗਾਈ, ਉਹ ਅਸੀਂ ਰਲ ਕੇ ਕੀਤੀ। ਇੱਕ ਹੋਰ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ, ਪਲਾਸਟਿਕ ਮੁਕਤ ਦੇਸ਼ ਨੂੰ ਬਣਾਉਣ ਲਈ। ਉਹ ਇਹਨਾਂ ਨੇ ਕਿਹਾ ਕਿ ਜਿੰਨੇ ਵੀ ਆਨੰਦ ਜੀ ਅਤੇ ਸਾਰੀ ਟੀਮ ਨੂੰ, ਮੈਨੂੰ ਵੀ, ਕਿ ਆਪਾਂ ਕੱਪੜੇ ਦੇ ਥੈਲੇ ਵੰਡਿਆ ਕਰਨੇ ਆ ਦੁਕਾਨਦਾਰਾਂ ਨੂੰ ਬਹੁਤ, ਯਾਨੀ ਕਿ ਆਪਾਂ ਕੱਪੜਾ ਲੈ ਕੇ ਉਹਨਾਂ ਦੀ ਸਿਲਾਈ ਕਰਾ ਕੇ ਤੇ ਵੱਖ-ਵੱਖ ਦੁਕਾਨਾਂ ਤੇ ਸੇਵਾ ਵਜੋਂ ਫ੍ਰੀ ਦੇਣੇ ਆ, ਤੇ ਉਹ ਦੇਂਦੇ ਵੀ ਰਹੇ ਆ ਜੀ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਸਕੂਲਾਂ ਵਿੱਚ ਜਾ ਕੇ ਕਾਪੀਆਂ, ਪੈਨ, ਕਿਤਾਬਾਂ ਸੰਸਥਾ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਹਨ, ਜੋ ਗਰੀਬ ਬੱਚਿਆਂ ਦੀ ਸੇਵਾ ਕੀਤੀ ਜਾਂਦੀ ਆ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਜਿਵੇਂ ਕਰੋਨਾ ਕਾਲ ਵਿੱਚ ਇਹਨਾਂ ਦਾ ਸਾਨੂੰ ਹੁਕਮ ਹੋਇਆ ਕਿ ਆਨੰਦ ਜੀ, ਆਪਾਂ ਸਾਰੀ ਸਭਾ ਨੇ ਵੱਧ ਤੋਂ ਵੱਧ ਸਾਬਣ ਦੀ ਸੇਵਾ ਕਰਨੀ ਆ, ਜੋ ਵੀ ਸਾਡੀ ਸੰਸਥਾ ਵੱਲੋਂ ਅਤੇ ਹੋਇਆ, ਅਸੀਂ ਡੀਸੀ ਸਾਹਿਬ ਨੂੰ ਉਹ ਸਹਾਇਤਾ ਇਕੱਠੀ ਕਰਕੇ ਦਿੱਤੀ। ਸੋ ਕਹਿਣ ਦਾ ਮਤਲਬ ਕਿ ਸਾਡੀ ਸਭਾ ਦੇ ਮਾਣ ਸਰਦਾਰ ਹਰਭਜਨ ਸਿੰਘ ਜੀ ਭਗਰੱਥ ਸਾਨੂੰ ਸਮੇਂ-ਸਮੇਂ ਤੇ ਅਗਵਾਈ ਦਿੰਦੇ ਰਹਿੰਦੇ ਆ। ਇਹਨਾਂ ਦੀ ਯੋਗ ਅਗਵਾਈ ਵਿੱਚ ਅਸੀਂ ਜੋ ਵੀ ਮਾਂ ਬੋਲੀ ਦੀ ਸੇਵਾ ਦੇ ਨਾਲ ਨਾਲ ਸਮਾਜਿਕ ਕੰਮਾਂ ਵਿੱਚ ਯੋਗਦਾਨ ਹੁੰਦਾ ਉਹ ਪਾਉਂਦੇ ਰਹਿੰਦੇ ਹਾਂ, ਤੇ ਉਮੀਦ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ, ਸਾਡੇ ਪ੍ਰਧਾਨ ਜੀ ਨੂੰ ਇਸ ਤਰ੍ਹਾਂ ਹੀ ਮਾਣ ਸਤਿਕਾਰ ਬਖਸ਼ਦੇ ਰਹਿਣ। ਅਸੀਂ ਧੰਨਵਾਦੀ ਹਾਂ ਦੁਬਾਰਾ ਚੰਡੀਗੜ੍ਹ ਸਭਾ ਦਾ, ਜਿਨ੍ਹਾਂ ਨੇ ਸਾਨੂੰ ਦੁਬਾਰਾ ਇਹ ਮਾਣ ਸਤਿਕਾਰ ਦਿੱਤਾ ਹੈ। ਸੋ ਇਸ ਖੁਸ਼ੀ ਦੇ ਮੌਕੇ ਤੇ ਮੈਂ ਦੋ ਚਾਰ ਸ਼ਬਦ ਆਪ ਜੀ ਨਾਲ ਸਾਂਝੇ ਕਰ ਰਿਹਾ ਕਵਿਤਾ ਰੂਪੀ।
ਟੁੱਟ ਰਹੇ ਨੇ ਵਾਂਗ ਕੱਚੀ ਡੋਰ ਹੁਣ, ਹੋ ਗਏ ਰਿਸ਼ਤੇ ਬੜੇ ਕਮਜ਼ੋਰ ਹੁਣ। ਟੁੱਟ ਰਹੇ ਨੇ ਵਾਂਗ ਕੱਚੀ ਡੋਰ ਹੁਣ, ਹੋ ਗਏ ਰਿਸ਼ਤੇ ਬੜੇ ਕਮਜ਼ੋਰ ਹੁਣ। ਪਿਆਰ ਜਿਸ ਨੂੰ ਆਖਦੇ ਹੋ ਆਪ ਜੀ, ਕੁਝ ਪਲਾਂ ਦੀ ਬਣ ਗਈ ਹੈ ਲੋਰ ਹੁਣ। ਬੱਚਿਆਂ ਦੇ ਵਾਂਗ ਭੋਲਾ ਸੀ ਕਦੇ, ਹੋ ਗਿਆ ਦਿਲ ਵੇਖ ਲੈ ਕੁਝ ਹੋਰ ਹੁਣ। ਮੈਲ ਜੰਮੀ ਝੂਠ ਦੀ ਕੁਝ ਇਸ ਤਰ੍ਹਾਂ, ਸ਼ੀਸ਼ਿਆਂ ਵਿੱਚ ਨਾ ਰਹੀ ਲਿਸ਼ਕੋਰ ਹੁਣ। ਚੈਨ ਮਿਲਦਾ ਗੀਤ ਸੁਣ ਕੇ ਕਿਸ ਤਰ੍ਹਾਂ, ਗੀਤ ਵੀ ਤਾਂ ਬਣ ਗਏ ਨੇ ਸ਼ੋਰ ਹੁਣ। ਪੈ ਗਈ ਯਾਰੀ ਸਿਪਾਹੀ ਨਾਲ ਹੈ, ਮੌਜ ਕਰਦੇ ਵੇਖ ਲਓ ਸਭ ਚੋਰ ਹੁਣ। ਪੈ ਗਈ ਯਾਰੀ ਸਿਪਾਹੀ ਨਾਲ ਹੈ, ਮੌਜ ਕਰਦੇ ਵੇਖ ਲਓ ਸਭ ਚੋਰ ਹੁਣ। ਆਨੰਦ ਜੰਗਲਾਂ 'ਚ ਹੋ ਗਏ ਨੇ ਲਾਪਤਾ, ਬਸ ਕਿਤਾਬਾਂ ਵਿੱਚ ਬਚੇ ਨੇ ਮੋਰ ਹੁਣ, ਬਸ ਕਿਤਾਬਾਂ ਵਿੱਚ ਬਚੇ ਨੇ ਮੋਰ ਹੁਣ। ਬਹੁਤ ਬਹੁਤ ਧੰਨਵਾਦ ਆਪ ਸਭ ਜੀ ਦਾ।
ਮੈਂ ਹੁਣ ਬੇਨਤੀ ਕਰਾਂਗਾ ਰਕੇਸ਼ ਸਚਦੇਵਾ ਜੀ, ਜਨਰਲ ਸੈਕਟਰੀ।
ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਨੂੰ ਬਹੁਤ ਬਹੁਤ ਮੁਬਾਰਕਾਂ ਕਿਤਾਬ ਦੀ ਘੁੜ ਚੁਕਾਈ ਦੀਆਂ। ਤੇ ਅਸੀਂ ਤਰਨ ਤਾਰਨ ਤੋਂ ਆਏ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਤੋਂ, ਤੇ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ ਮਨ ਨੂੰ ਬਹੁਤ ਸਕੂਨ ਮਿਲਿਆ ਹੈ। ਬਹੁਤ ਵਧੀਆ ਲੱਗਾ ਇੱਥੇ ਆ ਕੇ। ਤੇ ਮੈਂ ਕਵਿਤਾ ਆਪਣੀ ਪਹਿਲੀ ਲਿਖੀ ਹੋਈ ਤੁਹਾਨੂੰ ਸੁਣਾ ਰਿਹਾ। ਮਾਇਆ ਹੇ ਮਾਇਆ, ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਕਦੇ ਪਿਓ ਬਣ ਕੇ ਖਿਡਾਇਆ, ਕਦੇ ਮਾਂ ਬਣ ਕੇ ਲਾਡ ਲਡਾਇਆ, ਕਦੇ ਭੈਣ ਦਾ ਪਿਆਰ, ਕਦੇ ਪਿਆਰ ਕੀਤਾ ਪਤਨੀ ਦੇ ਰੂਪ ਵਿੱਚ, ਕਦੇ ਬੇਟੀ ਬਣ ਪਿਆਰ ਜਤਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਕਦੇ ਹੱਥ ਰੱਖ ਬਚਾਇਆ ਮੌਤ ਦੇ ਜਲਾਦਾਂ ਕੋਲੋਂ, ਕਦੇ ਹੱਥ ਰੱਖ ਬਚਾਇਆ ਮੌਤ ਦੇ ਜਲਾਦਾਂ ਕੋਲੋਂ, ਕਦੇ ਦੋਸਤ ਜਾਂ ਆਪਣੇ ਹੀ ਕਿਸੇ ਪਿਆਰੇ ਕੋਲੋਂ ਮੇਰੀਆਂ ਰੀਝਾਂ ਦਾ ਕਤਲ ਕਰਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਕਦੇ ਮੰਗਤਾ ਬਣਾਇਆ ਆਸਾਂ ਦਾ, ਕਦੇ ਮੰਗਤਾ ਬਣਾਇਆ ਆਸਾਂ ਦਾ, ਕਦੇ ਰਾਜਾ ਬਣ ਕੇ ਮਹਿਲਾਂ ਦਾ ਮੈਂ ਕਈ ਵਾਰੀ ਹੁਕਮ ਚਲਾਇਆ, ਕਦੇ ਹੰਕਾਰੀ ਤੇ ਕਦੇ ਲਾਚਾਰੀ ਦਾ ਰੂਪ ਵਿਖਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਕਦੇ ਮਹਿਕ ਦਵੇਂ ਫੁੱਲਾਂ ਦੀ, ਕਦੇ ਮਹਿਕ ਦਵੇਂ ਫੁੱਲਾਂ ਦੀ, ਕਦੇ ਤਾਜ ਦੇਵੇਂ ਕੰਡਿਆਂ ਦਾ, ਕਦੇ ਆਪਣਿਆਂ ਨੇ ਹੀ ਸੂਲਾਂ ਦੀ ਸੇਜ ਸੁਲਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ।
ਕਦੇ ਗਿਆਨੀ, ਕਦੇ ਅਗਿਆਨੀ, ਕਦੇ ਗਿਆਨੀ, ਕਦੇ ਅਗਿਆਨੀ, ਕਦੇ ਦਾਨੀ, ਕਦੇ ਅਭਿਮਾਨੀ, ਕਦੇ ਪਤਝੜ, ਕਦੇ ਰੁੱਤ ਸੁਹਾਨੀ, ਛਿਣ ਵਿੱਚ ਕਰ ਦੇਵੇਂ ਧੁੱਪ ਤੇ ਛਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਕਦੇ ਚਾਲ 'ਚ ਮਸਤੀ, ਕਦੇ ਚਾਲ 'ਚ ਮਸਤੀ, ਵੱਖਰੀ ਹੀ ਹਸਤੀ, ਕਦੇ ਅੱਖ ਮਸਤਾਨੀ, ਭਰੀ ਜਵਾਨੀ, ਕਦੇ ਪੈਰ ਪੈਰ ਤੇ ਕਰੇ ਸ਼ੈਤਾਨੀ, ਕਦ ਬੀਤੇ ਬਚਪਨ, ਕਦ ਚਿਹਰਾ ਮੁਰਝਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਕਦੇ ਧਰਮੀ, ਕਦੇ ਧਰਮੀ, ਕਦੇ ਅਧਰਮੀ, ਕਦੇ ਧਰਮੀ, ਕਦੇ ਅਧਰਮੀ, ਕਦੇ ਬੋਲਾਂ ਵਿੱਚ ਪਿਆਰ ਹੀ ਪਿਆਰ, ਕਦੇ ਅੱਖਾਂ ਵਿੱਚ ਬੇਸ਼ਰਮੀ। ਮੈਂ ਸਮਝ ਕੇ ਵੀ ਤੇਰੀ ਖੇਡ ਸਮਝ ਨਹੀਂ ਪਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ। ਜਿਹਨੇ ਪ੍ਰਭੂ ਨਾਮ ਧਿਆਇਆ, ਜਿਹਨੇ ਮਨ ਦਾ ਟੱਲ ਖੜਕਾਇਆ, ਜਿਹੜਾ ਜੋਤ ਦੇ ਵਿੱਚ ਸਮਾਇਆ, ਉਹੀ ਤੈਨੂੰ ਸਮਝ ਪਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ। ਧੰਨਵਾਦ।
ਵਾਹ ਜੀ, ਬਹੁਤ ਖੂਬ, ਬਹੁਤ ਖੂਬ। ਮਾਇਆ ਹੀ।
ਮੈਂ ਹੁਣ ਬੇਨਤੀ ਕਰਾਂਗਾ ਆਸ਼ਟ ਸਾਹਿਬ ਨੂੰ ਕਿ ਉਹ ਆਪਣੀ ਹਾਜ਼ਰੀ ਲਾਉਣਗੇ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਹਰਮਨ ਪਿਆਰੇ ਪ੍ਰੇਮ ਵਿੱਜ ਜੀ, ਤੇ ਜਿਹੜੇ ਹਮੇਸ਼ਾ ਸਾਡੀ ਬੇਨਤੀ ਮੰਨ ਕੇ ਸਾਡੇ ਪ੍ਰੋਗਰਾਮ 'ਚ ਆਉਂਦੇ ਹਨ।